ਸਤਿ ਸ੍ਰੀ ਅਕਾਲ ਜੀ। ਹਾਂਜੀ, ਕੀ ਹਾਲ ਚਾਲ ਜੀ? ਪਰਮਾਤਮਾ ਸਰਬੱਤ ਦਾ ਭਲਾ ਕਰੇ। ਕੱਲ੍ਹ ਆਪਾਂ ਵਨ ਪਾਰਟ ਦੇ ਵਿੱਚ ਤੁਹਾਨੂੰ ਸਲਵਾਰ ਦੀ ਕਟਿੰਗ ਦੱਸੀ ਸੀ, ਸਿੰਪਲ ਕੁੰਦਿਆਂ ਵਾਲੀ ਸਲਵਾਰ ਕਢਾਈ ਵਾਲੇ ਪੌਂਚੇ ਦੀ ਕਟਿੰਗ ਦੱਸੀ ਸੀ, ਤੇ ਅੱਜ ਆਪਾਂ ਉਹਨੂੰ ਲਾਈਨਿੰਗ ਕੱਟਣ ਵਾਸਤੇ ਦੱਸਾਂਗੇ ਕਿ ਲਾਈਨਿੰਗ ਕਿਸ ਤਰ੍ਹਾਂ ਕੱਟੀਦੀ ਹੈ। ਲਾਈਨਿੰਗ ਆਪਣੀ ਵਧੀਆ ਵਾਲੀ ਲਾਈਨਿੰਗ ਆ ਤੇ ਇਹਨੂੰ ਆਪਾਂ ਭਿਉਂ ਲਿਆ। ਭਿਉਂ ਜ਼ਰੂਰ ਲਿਆ ਕਰੋ, ਕੋਈ ਵੀ ਤੁਸੀਂ ਲਾਈਨਿੰਗ ਲਾਉਂਦੇ ਜੇ ਸਲਵਾਰ ਨੂੰ, ਸ਼ਰਟ ਨੂੰ, ਉਹਨੂੰ ਭਿਉਂ ਲਿਆ ਕਰੋ। ਭਿਉਣ ਦੇ ਨਾਲ ਜਿਹੜਾ ਸ਼ਰਿੰਕ ਹੋਣਾ ਕੱਪੜਾ ਹੋ ਜਾਂਦਾ ਵਾ। ਤੇ ਹੁਣ ਆਪਾਂ ਇਹਦੀ ਕਟਿੰਗ ਕਰਾਂਗੇ ਸਟਾਰਟ। ਆ ਵੇਖੋ, ਆਹ ਆਪਣੇ ਕੱਪੜੇ ਦਾ ਬਾਰ ਆ। ਇਹ ਬਾਰ ਨੂੰ ਆਪਸ ਵਿੱਚ ਆਪਾਂ ਦੋਹਰਾ ਕਰ ਲਾਂਗੇ ਬਾਰ ਸਰ ਮੂਧਾ ਮਾਰ ਕੇ ਜਿਵੇਂ। ਆ ਵੇਖੋ, ਹੁਣ ਆਪਾਂ ਇਸ ਸਲਵਾਰ ਨੂੰ ਲਾਈਨਿੰਗ ਲਾਉਣੀ ਤੇ ਲਾਈਨਿੰਗ ਕੱਟ ਕੇ ਤੁਹਾਨੂੰ ਦੱਸਦੇ ਹਾਂ। ਇਸ ਤਰ੍ਹਾਂ ਲਾਈਨਿੰਗ ਜੋੜ ਲੈਣੀ ਹੈ, ਜੋੜ ਕੇ ਇਸ ਤਰ੍ਹਾਂ ਵਿਛਾਉਣੀ ਹੈ। ਲਾਈਨਿੰਗ ਆਪਾਂ ਵਿਛਾ ਲਈ ਹੈ ਸਾਰੀ ਪ੍ਰੋਪਰ। ਹੁਣ ਇਹਦੇ ਉੱਤੇ ਆਪਾਂ ਤੁਹਾਨੂੰ ਕੁੰਦੇ ਰੱਖ ਕੇ ਕੱਟਣੇ ਦੱਸਾਂਗੇ ਕਿੱਦਾਂ ਕੱਟਣੇ ਆ। ਆਹ ਆਪਣੀ ਇੱਕ ਸਾਈਡ ਦੇ ਕੁੰਦੇ ਆ। ਕੁੰਦਿਆਂ ਨੂੰ ਬੜਿਆ ਬਰਾਬਰ ਦੇ ਨਾਲ ਬੜੇ ਧਿਆਨ ਨਾਲ ਫੜਨਾ। ਇਸ ਤਰ੍ਹਾਂ ਕਰਕੇ ਐਸ ਕੰਨੀ ਵਾਲੀ ਸਾਈਡ ਦੇ ਆਪਾਂ ਕੁੰਦੇ ਰੱਖ ਲੈਣੇ ਆ। ਬਿਲਕੁਲ ਉਹ ਬਰਾਬਰ ਕਰਕੇ ਰੱਖਣੇ ਆ, ਪੂਰੇ ਉੱਪਰੋਂ ਵੇਖਣਾ, ਫਿਨਿਸ਼ਿੰਗ ਦੇਣੀ ਆ, ਨੀਚੋਂ ਵੀ ਦੇਣੀ ਆ। ਆ ਵੇਖੋ, ਇਸ ਤਰ੍ਹਾਂ ਆਪਾਂ ਕੁੰਦੇ ਲੈ ਰੱਖ ਇਹਨਾਂ ਨੂੰ ਐ ਉੱਪਰੋਂ ਵੇਖ ਲੈਣਾ ਵੀ ਕਿਤੇ ਕੱਪੜਾ ਕੋਈ ਆਪਣਾ ਤਾਂਹ ਠਾਂ ਉੱਪਰ ਨੀਚੇ ਤੇ ਨਹੀਂ ਹੋਇਆ, ਪੂਰਾ ਪ੍ਰੋਪਰ ਵੇਖ ਕੇ। ਹੁਣ ਇਸੇ ਤਰ੍ਹਾਂ ਹੀ ਆਪਾਂ ਦੂਸਰੇ ਕੁੰਦੇ ਵਿਛਾ ਲਾਂਗੇ। ਮੈਂ ਤੁਹਾਨੂੰ ਵੀਡੀਓ ਦੇ ਵਿੱਚ ਇੱਕ ਇੱਕ ਚੀਜ਼ ਦੱਸਦੀ, ਜਦੋਂ ਮੈਂ ਕਢਾਈ ਵਾਸਤੇ ਦੱਸਦੀ ਤਾਂ ਵੀ ਤੁਹਾਨੂੰ ਮੈਂ ਇੱਕ ਇੱਕ ਚੀਜ਼ ਦੱਸਦੀ ਹਾਂ, ਜਦੋਂ ਮੈਂ ਕਟਿੰਗ ਵਾਸਤੇ ਦੱਸਦੀ ਤਾਂ ਵੀ ਇੱਕ ਇੱਕ ਚੀਜ਼ ਦੱਸਦੀ ਹਾਂ। ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਆ ਕਰੋ ਜੇ ਕੋਈ ਡਾਊਟ ਹੁੰਦਾ ਵਾ। ਵੀਡੀਓ ਵਧੀਆ ਲੱਗੇ ਤੇ ਵੀਡੀਓ ਨੂੰ ਸ਼ੇਅਰ ਨਾਲ ਦੀ ਨਾਲ ਕਰਿਆ ਕਰੋ, ਕਮੈਂਟ ਕਰਿਆ ਕਰੋ। ਆ ਦੇਖੋ, ਆਪਾਂ ਇਸ ਤਰ੍ਹਾਂ ਹੀ ਇਹਨਾਂ ਕੁੰਦਿਆਂ ਨੂੰ ਵੀ ਰੱਖ ਲੈਣਾ ਪੂਰਾ ਸਹੀ ਤਰੀਕੇ ਦੇ ਨਾਲ। ਇੱਥੋਂ ਚੰਗੀ ਤਰ੍ਹਾਂ ਆਪਾਂ ਕੁੰਦਾ ਵੇਖ ਕੇ ਪੂਰਾ ਐ ਮਿਲਾ ਲੈਣਾ ਨਾਲ। ਇੱਥੋਂ ਆਪਾਂ ਰੱਖ ਲਏ ਕੁੰਦੇ ਵੀ। ਹੁਣ ਆਪਾਂ ਕਟਿੰਗ ਕਰਦੇ ਹਾਂ, ਤੁਹਾਨੂੰ ਦੱਸਦੇ ਹਾਂ। ਚਲੋ ਵੇਖਦੇ ਜਾਓ ਨਾਲ ਦੀ ਨਾਲ ਤੁਸੀਂ ਵੀ। ਲਾਈਨਿੰਗ ਕੱਟਣੀ ਕੋਈ ਏਡੀ ਔਖੀ ਨਹੀਂ ਹੈਗੀ, ਬਸ ਇਹਨੂੰ ਥੋੜ੍ਹਾ ਜਿਹਾ ਭਿਉਂ ਲਿਆ ਕਰੋ ਤੇ ਪ੍ਰੈਸ ਮਾਰ ਲਿਆ ਕਰੋ ਕੱਪੜੇ ਨੂੰ। ਪ੍ਰੈਸ ਮਾਰਿਆ ਬਿਲਕੁਲ ਕੱਪੜਾ ਸਹੀ ਹੋ ਜਾਂਦਾ।
ਆਪਾਂ ਲਾਈਨਿੰਗ ਕੱਟ ਲਈ ਆ। ਵੇਖੋ, ਕੱਲੇ ਕੱਲੇ ਕੁੰਦੇ ਦੀ ਤੁਹਾਨੂੰ ਦੱਸਣ ਡਏ ਆ। ਆਹ ਦੋ ਕੁੰਦੇ, ਇੱਕ ਫਿਰ ਸਾਈਡ ਦੇ ਤੇ ਦੋ ਇੱਕ ਦੇ, ਤੇ ਨਾਲ ਲਾਈਨਿੰਗ ਆਪਾਂ ਐਡ ਕਰ ਲਈ। ਇਹ ਲਾਈਨਿੰਗ ਨੂੰ ਇਸ ਤਰ੍ਹਾਂ ਹੀ ਆਪਾਂ ਫੋਲਡ ਕਰ ਦੇਣਾ ਨਾਲ ਵਿੱਚ। ਇੱਧਰੋਂ ਵੀ ਕਰਤੀ। ਹੁਣ ਆਪਾਂ ਤੁਹਾਨੂੰ ਪੌਂਚਿਆਂ ਦੀ ਲਾਈਨਿੰਗ ਕੱਟ ਕੇ ਤੇ ਬੈਲਟ ਦੀ ਲਾਈਨਿੰਗ ਕੱਟ ਕੇ ਦੱਸਾਂਗੇ ਕਿਸ ਤਰ੍ਹਾਂ ਕੱਟਣੀ ਆ। ਬੈਲਟ ਨੂੰ ਲਾਈਨਿੰਗ ਲਾਉਣ ਦੀ ਇੱਕ ਤਕਨੀਕ ਤੁਹਾਨੂੰ ਮੈਂ ਦੱਸਾਂਗੀ ਕਿੱਦਾਂ ਲਾਉਣੀ ਆ। ਆਪਾਂ ਜ਼ਿਆਦਾ ਪੂਰੀ 8 ਇੰਚ ਬੈਲਟ ਨਹੀਂ ਲਾਉਣੀ। ਆ ਵੇਖੋ, ਇਦਾਂ ਹੀ ਆਪਾਂ ਹੁਣ ਕਢਾਈ ਵਾਲੇ ਪੌਂਚੇ ਜਿਹੜੇ ਕੱਟੇ ਸੀ, ਕੱਲ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ ਸੀ। ਇਹ ਹੁਣ ਆਪਾਂ ਇੱਦਾਂ ਪੌਂਚੇ ਜੋੜ ਕੇ ਉੱਪਰ ਰੱਖ ਕਟਿੰਗ ਕਰਾਂਗੇ ਇਹਨਾਂ ਦੀ। ਆ ਦੇਖੋ, ਆਪਾਂ ਇਸ ਤਰ੍ਹਾਂ ਰੱਖ ਲਿਆ। ਹੁਣ ਆਪਾਂ ਚਲੋ ਹੁਣ ਕਰਦੇ। ਇੱਕ ਜਿਹੜਾ ਆਪਣਾ ਸਲਵਾਰ ਦਾ ਵਾਰ-ਵਾਰ ਪੌਂਚਾ ਡਿੱਗਦਾ ਨਾ, ਉਹਨੂੰ ਆਪਾਂ ਇਸ ਤਰ੍ਹਾਂ ਫੋਲਡ ਕਰਕੇ
ਮੂਹਰਲੇ ਬੰਨੇ ਉੱਪਰਲੇ ਸਾਈਡ ਤੇ 1.5 ਇੰਚ ਕਾਟ ਪਾਵਾਂਗੇ। ਇਹ ਕਾਟ ਪਾਉਣ ਦੇ ਨਾਲ ਆਪਣਾ ਬਾਰ-ਬਾਰ ਪੌਂਚਾ ਜਿਹੜਾ ਡਿੱਗਦਾ ਉਹ ਨਹੀਂ ਡਿੱਗੂਗਾ।
ਹੁਣ ਆਪਣੀ ਪੌਂਚੇ ਦੀ ਲਾਈਨਿੰਗ ਵੀ ਕਟਿੰਗ ਹੋ ਗਈ। ਹੁਣ ਆਪਾਂ ਤੁਹਾਨੂੰ ਬੈਲਟ ਦੀ ਲਾਈਨਿੰਗ ਕਟਿੰਗ ਕਰਕੇ ਦੱਸਦੇ ਹਾਂ। ਇਹ ਵੇਖੋ, ਆਪਾਂ ਹੁਣ ਬੈਲਟ ਨੂੰ ਕੱਪੜਾ ਲਾਉਣਾ ਵਾ ਤੇ ਆਪਾਂ 8 ਇੰਚ ਬੈਲਟ ਲਈ ਤੇ 8 ਇੰਚ ਬੈਲਟ ਦਾ ਕੱਪੜਾ ਨਹੀਂ ਲੈਣਾ। ਕਈ ਕੀ ਕਰਦੇ ਵੀ ਉਹ 8 ਇੰਚ ਬੈਲਟ ਦਾ ਕੱਪੜਾ ਲੈ ਕੇ ਪ੍ਰੋਪਰ ਪੂਰੀ ਬੈਲਟ ਦੇ ਨਾਲ ਲਾਈਨਿੰਗ ਅਟੈਚ ਕਰ ਦਿੰਦੇ। ਆਪਾਂ ਜਿੱਥੋਂ ਤੱਕ ਨੇਫਾ ਉੱਥੋਂ ਤੱਕ ਲਾਈਨਿੰਗ ਅਟੈਚ ਕਰਾਂਗੇ। ਸਿਰਫ 4 ਇੰਚ ਆਪਾਂ ਲਾਈਨਿੰਗ ਲੈਣੀ ਇੱਥੋਂ। ਕਿਉਂਕਿ ਜਦੋਂ ਆਪਾਂ ਨਾ ਉੱਪਰੋਂ ਨੇਫਾ ਬਣਾਉਣੇ ਆ, ਨੇਫੇ ਦੇ ਵਿੱਚ ਜਦੋਂ ਕੋਈ ਡੋਰੀ ਨਾਲਾ ਵਗੈਰਾ ਪਾਉਣੇ ਆ ਨਾ, ਉਹ ਬਾਰ-ਬਾਰ ਆਪਣਾ ਅੜਦਾ ਵਾ। ਸਿੰਪਲ ਨੇਫਾ ਆਪਾਂ ਭੰਨਾਂਗੇ ਤੇ ਕਦੇ ਨਹੀਂ ਅੜਦਾ। 24 ਇੰਚ 25 ਆਪਾਂ ਇਹ ਲਾ ਲੈਣਾ ਬੈਲਟ ਦਾ। ਅੱਧਾ ਅੱਧਾ ਇੰਚ ਆਪਣਾ ਸੀਨਾ ਚ ਆ ਜਾਣਾ। ਸਿਰਫ ਆਪਾਂ 4 ਇੰਚ, 4.5 ਇੰਚ ਦੀ ਬੈਲਟ ਦੇ ਅੰਦਰ ਲਾਈਨਿੰਗ ਲਾਉਣੀ ਆ। ਲਾਈਨਿੰਗ ਦੀ ਆੜੀ ਪਾਣ ਇਹ ਵਾਲੀ ਨੇਫੇ ਦੇ ਨੀਚੇ ਦੀ ਪਾਣ ਦੇ ਦੇਣੀ ਆਪਾਂ। ਇੱਕ ਮਿੰਟ, ਤੁਹਾਨੂੰ ਮੈਂ ਰੱਖ ਕੇ ਦਿਖਾਉਂਦੀ ਆ। ਆਹ ਆਪਣੇ ਬੈਲਟ ਦਾ ਕੱਪੜਾ।
ਆ ਵੇਖੋ, ਆ ਬੈਲਟ ਦਾ ਕੱਪੜਾ, ਇਹਦੇ ਨੀਚੇ ਆਪਾਂ ਇਸ ਤਰ੍ਹਾਂ ਪੂਰੀ ਪੂਰੀ ਜਦੋਂ ਲਾਈਨਿੰਗ ਆਪਣੀ ਲੱਗਣੀ ਹੈ ਨਾ, ਜਦੋਂ ਆਪਾਂ ਨੇਫੇ ਦੀ ਭਾਣ ਇਸ ਤਰ੍ਹਾਂ ਪਾਉਣੀ ਆ, ਧਿਆਨ ਨਾਲ ਦੇਖਿਓ, ਇਹਨੂੰ ਇਹਦੇ ਦਬਾਅ ਥੱਲੇ ਨੱਪ ਦੇਣਾ ਬਸ। ਆਪਣੀ ਬੈਲਟ ਵੀ 5 ਇੰਚ ਦੀ ਤਿਆਰ ਹੋ ਜਾਣੀ ਆ, ਲਾਈਨਿੰਗ ਵੀ ਆਪਣੀ 4 ਇੰਚ ਦੀ ਲੱਗਣੀ ਆ ਤੇ ਬੈਲਟ ਬਣ ਕੇ ਆਪਣੀ ਪੂਰੀ ਰੈਡੀ ਹੋ ਜਾਣੀ ਆ। ਤੁਸੀਂ ਇਸ ਤਰ੍ਹਾਂ ਬੈਲਟ ਨੂੰ ਲਾਈਨਿੰਗ ਲਾਇਆ ਕਰੋ, ਕਿਉਂਕਿ ਬਾਰ-ਬਾਰ ਜੋ ਨਾਲੀ ਦੇ ਵਿੱਚ ਆਪਾਂ ਡੋਰੀ ਪਾਉਣੀ ਆ ਤਾਂ ਉਹ ਅੜਦੀ ਨਹੀਂ ਆ। ਹਾਂਜੀ, ਜੇ ਵੀਡੀਓ ਵਧੀਆ ਲੱਗੀ, ਸਲਵਾਰ ਦੀ ਕਟਿੰਗ ਆਪਣੀ ਲਾਈਨਿੰਗ ਵਾਲੀ ਦੀ ਹੋ ਗਈ ਆ। ਵੀਡੀਓ ਵਧੀਆ ਲੱਗੀ, ਵੀਡੀਓ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ subscribe ਕਰਿਓ। ਧੰਨਵਾਦ ਜੀ।